ਭਾਈ ਜੀ ਬੱਦਲ ਚੈੱਕ ਕਰੋ ਇੱਧਰ ਨੂੰ, ਦੇਖ ਕੇ ਡਰੇ ਲੱਗ ਰਿਹਾ ਬਾਈ।
ਪਾਣੀ ਘੱਟ ਚੜਿਆ ਹੀ ਇਹ ਤਾਂ।
ਰੱਬਾ ਬਚਾਓ ਕਰੀ ਬਾਈ,
ਵਾਹਿਗੁਰੂ, ਮੈਂ ਹੜ੍ਹ ਲਿਆਂਦੇ ਪਏ ਵਾਹਿਗੁਰੂ, ਬਸ ਕਰ ਹੁਣ। ਵੀ ਇੰਨਾ ਕਿੰਨੀ ਹੜ੍ਹ ਆਏ, ਮੈਂ ਕਿੰਨਾ ਬੁਰਾ ਹਾਲ ਹੋਇਆ ਵਾ ਇਹ।
ਬਹੁਤ ਬੁਰਾ ਹਾਲ ਹੋਇਆ ਵਾ।
ਡੰਗਰ ਵੱਛੇ ਸਾਰੇ ਪਾਸੇ ਦਾ ਬਹੁਤ ਬੁਰਾ ਹਾਲ ਹੈ ਉਹਨਾਂ ਦਾ। ਬਸ ਕਰ ਰੱਬਾ, ਹੁਣ ਨਾ ਪਾਈ। ਬਹੁਤ ਮੀਂਹ ਚੜ ਕੇ ਆ ਗਿਆ ਪਤਾ।
ਹੂੰ ਬੱਦਲ ਤਾਂ ਦੇਖੋ ਕਿਹੜੇ ਹਿਸਾਬ ਨਾਲ ਆਇਆ। ਇੱਧਰ ਨੂੰ ਤਾਂ ਐਂ ਲੱਗਣਾ ਸਾਹਮਣੇ ਮੀਂਹ ਪੈ ਰਿਹਾ, ਉਹ ਦੇਖੋ
ਲੈ। ਹਾਂ, ਲੱਗਦਾ ਤਾਂ ਆਇਆ ਇਕਣ ਮੀਂਹ ਆ ਰਿਹਾ ਉਧਰ ਤੇ ਇੱਧਰ ਨੂੰ ਹਨੀ।
ਬੱਲੇ ਬੱਲੇ। ਲੈ ਬਈ ਹਵਾ ਚੱਲ ਪਈ, ਆ ਰਿਹਾ ਲੱਗ ਰਿਹਾ, ਠੰਡੀ ਠੰਡੀ ਹਵਾ ਚੱਲ ਪਈ।
ਮੀਂਹ ਪੈ ਰਿਹਾ।
ਮੀਂਹ ਪੈ ਰਿਹਾ ਬਈ, ਆਉਂਗਾ ਫਿਰ ਖੜਾਕੇਦਾਰ। ਕਹਿੰਦੇ ਮੈਂ ਨਿਊਜ਼ ਦੇਖ ਰਿਹਾ ਤਾਂ ਤਿੰਨ ਦਿਨ ਤਿੰਨ ਚ ਚਾਰ ਸਤੰਬਰ ਪੂਰਾ ਮੀਂਹ ਦੱਸਿਆ ਹੋਇਆ ਕਹਿੰਦੇ ਇੱਧਰ ਰੋਪੜ ਕੇ ਨਹੀਂ, ਅੰਮ੍ਰਿਤਸਰ ਤੋਂ ਰੋਪੜ ਤੱਕ ਪੂਰਾ, ਇੱਧਰ ਫਤਿਹਗੜ੍ਹ ਸਾਹਿਬ ਕਿੰਨੀ ਨੂੰ ਵੀ ਇੱਧਰ ਨੂੰ ਪੂਰਾ।
ਹੂੰ। ਚਾਰ ਤਰੀਕ ਤੱਕ, ਚਾਰ, ਹਾਂ, ਚਾਰ ਸਤੰਬਰ। ਹਾਂ, ਇੱਧਰ ਤੇ ਸਾਰੇ ਸ਼ਹਿਰਾਂ 'ਚ ਦੱਸਿਆ ਵਾ ਏ। ਐਤਕੀ ਤਾਂ ਮੀਂਹ ਨਹੀਂ ਹਟਦਾ ਹੈਗਾ।
ਹਾਂ ਦੇਖੋ ਕਿੱਦਾਂ ਕਿਆ ਲੱਗ ਰਿਹਾ, ਹਵਾ ਐਨ ਠੰਡੀ। ਮੈਂ ਪੈ ਰਿਹਾ ਮੀਂਹ ਤਾਂ ਉੱਧਰ।
ਇਹ ਕਹਿੰਦੇ ਮੀਂਹ ਪੈ ਰਿਹਾ ਇੱਧਰ ਦੇ ਨੂੰ।
ਹਵਾ ਚੱਲ ਵੀ, ਹਵਾ ਨੇ ਬੱਦਲ ਚੱਕ ਦੇਣਾ ਸ਼ਾਇਦ,
ਹਮ, ਹਾਂ, ਹਵਾ ਚੱਲ।
ਜਾਂ ਹਵਾ ਮੀਂਹ ਵਾਲੀ ਆ ਰਹੀ ਇਹ। ਇੱਧਰ ਨੂੰ ਤਾਂ ਫੇਰ ਵੀ ਇੱਧਰ ਨੂੰ ਵੀ ਹੈ ਬੱਦਲ ਬਈ।
ਇੱਧਰ ਨੂੰ ਆਇਆ ਭੈਣ ਦੇ ਬੱਦਲ।
ਇਹ ਮੀਂਹ ਪੱਕਾ ਇੱਧਰ ਵਾਲਾ ਸ਼ਹਿਰ ਪੈਂਦਾ ਆਪਣਾ, ਇੱਧਰ ਵਾਲਾ ਜ਼ਿਆਦਾ ਪੈਂਦਾ ਨਾ ਮੀਂਹ। ਬਾਕੀ ਦੇਖੋ ਬਈ।
ਹਮ, ਦੇਖੋ।
ਚਲੋ ਜੀ ਉਹੀ ਕੰਮ ਹੋਇਆ, ਮੀਂਹ ਸ਼ੁਰੂ ਹੋ ਗਿਆ ਬਈ, ਐਨ ਮੋਟੀ ਕਿਣੀ ਪੈ ਰਹੀ ਹੈ, ਬਰੀਕ ਵੀ ਨਹੀਂ। ਆਹ ਦੇਖੋ ਹੌਲੀ ਹੌਲੀ ਤੇਜ਼ ਹੋਈ ਜਾ ਰਿਹਾ, ਹਲੇ ਹਵਾ ਬੱਦਲ ਚੱਕ ਗਈ ਥੋੜਾ ਜਿਹਾ। ਓਹੋ ਓਹੋ ਬਾਈ ਕਿੰਨਾ ਤੇਜ਼ ਸ਼ੁਰੂ ਹੋਇਆ ਮੀਂਹ, ਇੱਕ ਤੋਂ ਲੱਖ ਤਾਂ ਇਕੱਠਾ ਗਿਰਿਆ ਮੀਂਹ। ਬੱਲੇ ਬੱਲੇ ਬੱਲੇ। ਚਲੋ ਇੱਕ ਝੱਟ ਦਾ ਬਈ ਹਟ ਗਿਆ ਤਾਂ ਤੇ ਫੇਰ ਸ਼ੁਰੂ ਹੋ ਗਿਆ। ਪੂਰਾ ਸਪੀਡ ਨਾਲ ਮੀਂਹ ਪੈ ਰਿਹਾ, ਵਿੱਚ ਹਵਾ ਚੱਲ ਪਈ।
ਮੀਂਹ ਆਉਂਦਾ ਇਹ ਚਾਰ ਤਰੀਕ ਤੱਕ ਬਹੁਤ ਭਾਈ ਮੀਂਹ।
ਮੀਂਹ ਬਾਈ ਝੱਟਾਂ ਲੈ ਲੈ ਆ ਰਿਹਾ। ਤੋਰੀ ਮੰਜਾ ਡਾਲਿਆ ਤਾਂ ਤੇ ਲਾਈਟ ਤਾਂ ਭੱਜੀ ਵੀ ਹੈ, ਲਾਈਟ ਦਾ ਪਤਾ ਨਹੀਂ ਆਉਣੀ ਕਿ ਨਹੀਂ, ਹਟ ਜਾਂਦਾ ਆ ਜਾਂਦਾ। ਹੁਣ ਫੇਰ ਝੱਟ ਲੈ ਕੇ ਆ ਗਏ ਇੱਕ। ਤੁਹਾਡੇ ਕਿ ਨਹੀਂ ਵੀ ਦੱਸਿਓ ਇੰਨਾ ਹੀ ਮੀਂਹ ਪੈ ਰਿਹਾ। ਅੱਜ ਹੈਗੀ ਇਕੱਤੀ ਤਰੀਕ, ਅੱਠਵਾਂ ਮਹੀਨਾ।
ਚਲੋ ਜੀ, ਮੀਂਹ ਦੇ ਤਾਂ ਬਾਈ ਝੜੀ ਉਹ ਲੱਗ ਗਈ, ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ ਬਾਈ। ਦੇਖ ਲਓ, ਐ ਵੈਸੇ ਥੋੜਾ ਕੁ ਟਾਈਮ ਵਿੱਚ ਨੂੰ ਰੁਕ ਗਿਆ ਤਾਂ ਹੁਣ ਫੇਰ ਤੇਜ਼ ਤੇਜ਼ ਸ਼ੁਰੂ ਹੋਈ ਜਾਂਦਾ। ਔਰ ਰੱਬਾ ਬਈ ਬਸ ਕਰ ਹੁਣ ਇੰਨਾ ਮੀਂਹ। ਹਲੇ ਸਾਡੇ ਕਹਿੰਦਾ ਬਈ ਫੇਰ ਵੀ ਬਚਾਓ ਹੈ, ਜਿਹੜਾ ਉੱਧਰ ਡੇਰਾ ਬਾਬਾ ਨਾਨਕ ਕੀ ਨਹੀਂ ਹੈ ਬਈ, ਉੱਧਰ ਰੱਬ ਕਿਰਪਾ ਕਰੇ ਬਈ। ਉੱਧਰ ਕਹਿੰਦੇ ਅੱਜ ਅਸੀਂ ਲਾਈਵ ਦੇਖ ਰਹੇ ਸੀ ਅੰਮ੍ਰਿਤਸਰ, ਤੇ ਉੱਥੇ ਦੇਖ ਰਿਹਾ ਤਾਂ ਕਿ ਮੀਂਹ ਪੈ ਰਿਹਾ ਉੱਥੇ ਹੁਣ ਵੀ। ਦੇਖ ਲਓ, ਹੜ੍ਹ ਆਉਣ ਤੋਂ ਬਾਅਦ ਵੀ ਬਈ। ਰੱਬਾ ਕਰ ਕੋਈ ਕਿਰਪਾ।
ਜਿੱਧਰ ਹੜ੍ਹ ਆਏ ਕਿਆ ਹਾਲਾਤ ਹੋਇਆ
ਸਾਨੂੰ ਵੀ ਵਾਰ-ਵਾਰ ਕੋਠੇ 'ਤੇ ਚੜ੍ਹ ਕੇ ਦੇਖਣਾ ਪੈਂਦਾ, ਕਿਉਂਕਿ ਹਲੇ ਆਪਣੇ ਇੱਧਰ ਦਰਵਾਜ਼ੇ ਨਹੀਂ ਲੱਗੇ, ਪਾਣੀ ਅੰਦਰ ਆ ਜਾਂਦਾ
ਬਹੁਤ ਜ਼ਿਆਦਾ ਤੇਜ਼ ਆ ਗਿਆ ਮੀਂਹ।
ਬਹੁਤ। ਉਹ ਦੇਖੋ ਉੱਧਰ ਨੂੰ,
ਰੱਬਾ ਬਸ ਕਰ, ਜਿੱਧਰ ਹੜ੍ਹ ਆਏ ਉਹਦਾ ਕਿਆ ਹਾਲ ਹੋਣਾ
ਉੱਧਰ ਕਿਆ ਹਾਲ ਹੋਇਆ ਵਾ ਹੋਣਾ।
ਵਿਚਾਰਿਆਂ ਦਾ ਦੇਖ ਦੇਖ ਕੇ।
ਹੂੰ ਉਹ ਬੈਠੇ ਵੀ ਕਿਹੜਾ ਸਾਹਮਣੇ ਕੋਠੇ 'ਤੇ ਬੈਠੇ ਆ। ਹੁਣ ਕੋਠੇ 'ਤੇ ਕਿੱਦਾਂ ਹੁਣ ਮੀਂਹ ਪੈਣ, ਚੱਲ ਮੀਂਹ ਹਟ ਜਾਵੇ, ਪਾਣੀ ਚੱਲ ਥੱਲੇ ਨਿਕਲ ਜਾਣਾ ਹੌਲੀ ਹੌਲੀ।
ਆਹੋ, ਤੇ
ਹੁਣ ਇਹ ਉਹਦਾ ਕੰਮ ਖਰਾਬ ਹੋ ਰਿਹਾ।
ਜਿਹੜਾ ਨਾਲ ਦੀ ਨਾਲ ਪਈ ਜਾਂਦਾ ਉਹਦਾ ਬਹੁਤ ਕੰਮ ਖਰਾਬ ਹੈ। ਉਧਰ ਦੇਖ।
ਹੂੰ ਬਈ ਤੁਹਾਡੇ ਕੀ ਨਹੀਂ ਦੱਸਿਓ, ਸਵੇਰ ਦੇ ਸਾਡੇ ਸਮਝ ਲਓ ਮੰਮੀ ਕਿੰਨੇ ਵਜੇ ਸ਼ੁਰੂ, ਅੱਠ ਵਜੇ ਸ਼ੁਰੂ ਹੋ ਗਿਆ ਤਾ ਨਾ?
ਨਾ ਨਾ, ਪਹਿਲਾਂ ਪੰਜ ਵਜੇ, ਪੌਣੇ ਪੰਜ ਝੱਟ ਲਾ ਲਿੱਤੀ, ਛੇ ਵਜੇ ਹਟ ਗਿਆ, ਫੇਰ ਸੱਤ ਸਾਢੇ ਸੱਤ ਨੂੰ ਫੇਰ ਦੁਬਾਰੇ ਆ ਗਿਆ, ਜਦਾਂ ਹੀ ਪੈ ਰਿਹਾ।
ਹਾਂਜੀ, ਪੌਣੇ ਛੇ ਵਜੇ ਹਟ ਗਿਆ। ਦੇਖ ਜਦਾਂ ਹੀ ਮੀਂਹ
ਹਾਂ,
ਅੱਠ ਵਜੇ ਤੇ ਲੈ ਕੇ ਹੁਣ ਗਿਆਰਾਂ ਵੱਜ ਚੱਲੇ, ਲਗਾਤਾਰ ਹੀ ਪੈ ਰਿਹਾ।
ਮੀਂਹ ਲਗਾਤਾਰ ਪੈ ਰਿਹਾ,
ਵਿੱਚ ਥੋੜ੍ਹੇ ਮਤਲਬ ਮੀਂਹ ਰੁਕਦਾ ਨਹੀਂ ਤਾਂ ਹਲਕਾ ਹੋ ਜਾਂਦਾ ਤਾਂ ਕਿਣਮਣ ਕਣੀ ਪੈਣ ਲੱਗ ਜਾਂਦੀ ਸੀ ਭੂਰ ਜੀ, ਫੇਰ ਸ਼ੁਰੂ ਹੋ ਜਾਂਦਾ ਉਹਦਾ। ਦੇਖ ਲਓ ਕਿਆਰੀ 'ਚ ਵੀ ਪਾਣੀ ਖੜਨ ਲੱਗ ਗਿਆ।
ਬਹੁਤ ਜ਼ਿਆਦਾ ਹੀ ਪੈ ਰਿਹਾ ਅੱਜ ਤਾਂ ਕੁਛ।
ਹਾਂ, ਹੁਣ ਖੇਤ ਸਾਰੇ ਰੱਜੇ ਹੋਏ ਆ। ਹੁਣ ਆਹ ਦੇਖ ਲਓ ਕਿੰਨਾ ਕੁ ਮੀਂਹ ਪਏ ਤੇ ਕਿਆਰੀ ਭਰ ਗਈ। ਆ ਚੱਲਦਾ ਪਾਣੀ ਪੂਰਾ, ਉਹ ਦੇਖੋ ਕਿੰਨਾ ਪਾਣੀ ਨਿਕਲਦਾ।
ਹਮ ਫੁੱਲ ਪੰਤਾਲੀ ਚੱਲ ਰਹੇ ਨੇ।
ਹਾਂਜੀ, ਉਹ ਸੜਕ ਬਣ ਚੱਲ ਪਿਆ ਪਾਣੀ। ਖੇਤ ਵੀ ਭਰ ਗਿਆ ਹੋਣਾ ਮੰਮੀ ਫੇਰ, ਖੇਤ ਭਰ ਗਿਆ ਹੋਣਾ,
ਹੈਂ, ਤੇਰੇ ਤਾਂ ਭਰੇ ਵੀ ਤੇ ਇੱਕ ਪਪੂਲਰ ਵਿੱਚ ਪਾਣੀ ਵੀ ਖੜੇ ਹੋਣੇ, ਨੁਕਸਾਨ ਹੁੰਦਾ ਹੈ।
ਪਪੂਲਰ ਗਿਰ ਗਿਆ, ਨੁਕਸਾਨ ਪੂਰਾ। ਸਾਰੇ ਪਾਸੇ ਹੀ ਪੈ ਰਿਹਾ। ਉਹ ਦੇਖੋ ਬੱਲੇ ਬੱਲੇ ਬੱਲੇ। ਮੰਮੀ ਇੱਧਰ ਨੂੰ ਦੇਖੋ ਆ ਕੇ, ਸਾਰੇ ਹੀ ਪੈ ਰਿਹਾ ਮੀਂਹ।
ਹਾਂਜੀ ਹਾਂਜੀ ਹਾਂਜੀ, ਪੂਰਾ ਬੱਦਲ ਘੁਲ ਗਿਆ ਚਾਰੇ ਪਾਸੇ। ਲੋ ਜੀ, ਮੀਂਹ ਤਾਂ ਬਈ ਤੇਜ਼ ਹੀ ਹੋਈ ਜਾਂਦਾ ਤੇ ਇੱਧਰ ਮੰਮੀ ਜੀ ਕਹਿੰਦੇ ਤੇਲ ਕੱਢਣਾ ਹੈ। ਚਲੋ ਤੇਲ ਕੱਢਣ ਲੱਗੇ, ਨਾਲੇ ਇੱਕ ਸਾਡੇ ਕੋਲ ਆਹ ਪਏ ਸੀਗੇ ਪੁਰਾਣੇ ਪੁਰਾਣੇ ਵੀ ਕਾਹਨੂੰ ਲਿਆਂਦੇ ਸੀਗੇ ਕਈ ਬਣਾਏ ਨਹੀਂ ਹੋਏ ਇਹ ਆਲੂ। ਪਹਿਲਾਂ ਸਾਨੂੰ ਲੱਗਿਆ ਹੋਇਆ ਕਿਆ ਬਣਾਤਾ ਤਾ ਮੰਮੀ ਇੱਕ ਵਾਰ ਇਹਦਾ ਆਪਾਂ ਨੇ ਇੱਕ ਸਾਲ ਸੀ, ਸਾਨੂੰ ਲੱਗਿਆ ਇਹ ਪਾਸਤਾ। ਤੁਹਾਨੂੰ ਕੱਢ ਕੇ ਦਿਖਾਉਂਦਾ, ਇਹ ਪਾਸਤੇ ਵਰਗੇ ਤੇ ਇਹ ਆ ਦੇਖੋ, ਸਾਨੂੰ ਲੱਗਿਆ ਪਾਸਤਾ ਸੀ, ਪਾਸਤਾ ਬਣਾ ਲਿਆ ਤਾ ਇਹਨਾਂ ਦਾ। ਤੇ ਫੇਰ ਮੈਂ ਦੇਖਿਆ ਇਹ ਦੂਏ ਆ, ਆਪਣੇ ਤੇਲ 'ਚ ਤਲ ਹੋਣੇ ਆ ਆਲੂ ਜਿਹੇ ਆ, ਪਟੈਟੋ ਜਿਹੇ, ਪਾਪੜ ਜਿਹੇ ਬਣ ਜਾਂਦੇ ਇਹਨਾਂ ਦੇ। ਮੈਂ ਕਿਹਾ ਚੱਲ ਨਾਲੇ ਤੇਲ ਕੱਢ ਜੂੰਗਾ, ਨਾਲੇ ਆਪਾਂ ਥੋੜ੍ਹੇ ਜਿਹੇ ਆਹ ਬਣਾ ਲੂੰਗੇ ਮੀਂਹ ਵਿੱਚ। ਬਾਕੀ ਬਈ ਮੀਂਹ ਨਹੀਂ ਘਟ ਰਿਹਾ।
ਇਹ ਤਾਂ ਮੁੱਲ ਪੈ ਰਿਹਾ।
ਹੂੰ ਉੱਦਣ ਪਾਸਤਾ ਚਿੱਕੜ ਜਿਹਾ ਹੀ ਬਣ ਗਿਆ ਤਾਂ ਨਾ ਮੰਮੀ, ਫਰਾਈ ਕਰਨੇ ਵਾਲੇ ਆ ਤਾਂ ਪਾਸਤਾ ਹੀ ਬਣਾ ਲਿਆ ਸਮਝ ਕੇ। ਤੇਲ ਵੀ ਬਈ ਅਸੀਂ ਆਪਣਾ ਘਰ ਦਾ ਹੀ ਹੈ ਸਾਡਾ, ਆਪਣੀ ਜਿਹੜੀ ਉੱਧਰਲੀ ਮੋਟਰ ਪੈ ਉੱਥੇ ਆਪਾਂ ਨੇ ਸਰੋਂ ਬੀਜੀ ਸੀਗੀ, ਉਹ ਤੇਲ ਲੈ ਲਓ ਘਰ ਦਾ ਹੀ ਸਾਡਾ। ਹੁਣ ਮੰਮੀ ਕਿੰਨੇ ਆਪਣੇ ਦੋ ਸਾਲ ਹੋ ਚੱਲੇ ਹੈ ਨਾ ਤੇਲ ਜਿਹੜਾ ਆਪਾਂ ਘਰ ਦਾ ਯੂਜ਼ ਕਰਦੇ ਆ।
ਆ ਤਾਂ ਹੁਣ ਸਰੋਂ ਮਾਰਚ ਅਪ੍ਰੈਲ ਚ ਹੋਈ ਹੈ।
ਨਾ ਨਾ, ਪਹਿਲਾਂ ਵੀ ਤਾਂ ਆਪਾਂ ਘਰ ਦੀ ਦੀ ਦੋ ਸਾਲ ਹੋ ਚੱਲੇ ਹੈ ਨਾ, ਤਿੰਨ ਚਾਰ ਤਿੰਨ ਸਾਲ ਹੋ ਚੱਲੇ ਅਸੀਂ ਆਪਣਾ ਘਰ ਦਾ ਹੀ ਤੇਲ ਪਿਆਉਂਦੇ ਆ, ਬਾਹਰਲਾ ਬੰਦ ਕਰਤਾ ਸੀ ਸਾਰਾ ਹੀ
ਹਾਂ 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 ਹਾਂ, ਠੀਕ ਹੈ, ਤਿੰਨ ਸਾਲ ਹੋ ਗਏ। ਕਰਦੇ ਯੂਜ਼ ਕਰੀਏ।
ਘਰ ਦਾ ਹੀ। ਉਰੇ ਮੰਜਾ ਡਾਹ ਲਿਆ, ਸਵੇਰ ਦੇ ਉਰੀ ਬੈਠੇ ਬਈ। ਲਾਈਟ ਆਪਣੇ ਹੈ ਨਹੀਂ, ਬਿਜਲੀ ਲਾਈਟ ਕਾਹਨੂੰ ਫੂਕਣੀ ਹੈ, ਕਿ ਉਹਦਾ ਲਾਈਟ ਆਵੇ ਨਾ ਆਵੇ। ਨਹੀਂ ਬਿਜਲੀ ਵੀ ਲੱਗ ਬਈ। ਲੋ ਜੀ, ਤੇਲ ਤਾਂ ਇਹਨੇ ਕਾੜਤਾ, ਥੋੜ੍ਹਾ ਠੰਡਾ ਹੋ ਜਾਵੇ ਤੇ ਫੇਰ ਪਾਉਂਦੇ ਆ।
ਮਾੜਾ ਜਿਹਾ ਠੰਡਾ ਹੋ ਜਾਵੇ।
ਪਾ ਦੋ ਮੰਮੀ, ਦੇਖੀਏ ਪਾ ਕੇ। ਹੌਲੀ ਹੌਲੀ ਹੌਲੀ, ਛਿੱਟੇ ਨਾ ਆਏ।
ਉਹ ਵਾਹ, ਇਹ ਤਾਂ ਹੋ ਵੀ ਗਏ।
ਕੜਛੀ ਚੱਲਦੀ ਹੈ ਸਾਡੇ,
ਉਹ ਮੇਰਾ ਉੱਧਰ ਰਹਿ ਗਈ, ਬਾਹਰ ਰਹਿ ਗਈ।
ਹਾਲੇ ਸਮਾਨ ਅਸੀਂ ਪੂਰਾ ਕੱਢਿਆ ਨਹੀਂ ਹੈ।
ਇਹ ਤਾਂ ਦਮ ਦੇ ਕੇ ਹੋ ਗਏ।
ਹੂੰ। ਤੇਲ ਬੰਦ ਕਰਿਆ ਹੋਇਆ ਨਾਲੇ ਅਸੀਂ।
ਉਹ ਗਰਮ ਤਾਂ ਨਾ ਤੇਲ।
ਨਾਲੇ ਤੇਲ ਕੱਢ ਗਿਆ।
ਤੇਲ ਕਹਿਣ ਸਾਫ਼ ਪਏ ਹੋ ਗਿਆ।
ਕੱਢ ਗਿਆ ਨਾ। ਬਸ।
ਕੱਢ ਲਓ ਇੱਕ ਮੁੱਠੀ ਹੋਰ। ਬਣਾ ਦੋ ਹਲੋ।
ਭਰੇ ਗਿਆ।
ਰਜਾ ਲਓ ਮੈਂ ਕਹਿੰਦਾ ਮਾੜਾ ਜਿਹਾ।
ਲਿਜਾਉਣੇ ਫਿਰ ਜ਼ਿਆਦਾ ਉਹ ਹੋ ਜਾਣੇ।
ਪਲੇਟ ਤਾਂ ਮੈਂ ਨਾ।
ਹੂੰ।
ਲੋ ਜੀ, ਦੋ ਮੁੱਠੀਆਂ ਪਲੇਟ ਭਰ ਗਈ ਸਾਡੀ ਪੂਰੀ ਐਨ। ਕਿੱਲਾ ਟਾਈਪ ਬਣ ਗਿਆ ਨਾ ਮੈਂ।
ਹੂੰ।
ਲੋ ਜੀ, ਹਾਲੇ ਤੱਕ ਮੀਂਹ ਦੇਖੋ ਪੂਰਾ ਪੈ ਰਿਹਾ ਹੈ ਨਾ। ਨਾਲੇ ਇੰਜੋਏ ਕਰੀਏ ਬਾਈ ਮੀਂਹ, ਨਾਲੇ ਪੀਏ ਚਾਹ। ਤੇ ਲੋ ਜੀ, ਹੁਣ ਮੌਸਮ ਖੁੱਲਿਆ ਮਾੜਾ ਜਿਹਾ, ਧੁੱਪ ਨਿਕਲੀ ਆ। ਤੇ ਹੁਣ ਮਾਰ ਕੇ ਮੋਟਰ 'ਤੇ ਗੇੜਾ। ਮੌਸਮ ਹੀ ਮੀਂਹ ਰੋਕਿਆ ਰੱਬ ਨੇ, ਸਵੇਰ ਦਾ ਹੀ ਪੈ ਰਿਹਾ ਤਾਂ ਸੱਤ ਅੱਠ ਘੰਟੇ ਹੋ ਚੱਲੇ ਤੇ ਮੀਂਹ ਪੈਂਦੇ ਨੂੰ ਸਵੇਰ ਦੇ ਹੀ। ਤੇ ਹੁਣ ਚੱਲੀਏ ਆਪਾਂ ਮੋਟਰ ਪਰ, ਦੇਖੀਏ ਪਾਣੀ ਕਿੰਨਾ ਖੜਾ। ਨਾਲੀ ਦਾ ਪਾਣੀ ਦੇ ਲਓ ਐਨ ਹੁਣ ਤੱਕ ਭਰਿਆ ਹੋਇਆ। ਅੰਦਰ ਦਾ ਹੋ ਗਈ ਠੀਕ, ਇੱਕ ਸਾਈਡ ਦਾ ਭਰਿਆ ਹੋਇਆ ਪਾਣੀ ਹਲੇ। ਉਹ ਸਾਹਮਣੇ ਚੋਈ ਵੀ ਚੱਲ ਪਾਣੀ। ਤੇ ਲੋ ਜੀ, ਪਿੰਡ ਵਾਲੀ ਮੋਟਰ 'ਤੇ ਪਹੁੰਚ ਗਏ।
ਅੱਜ ਮੈਂ ਕਿਤਨੀ
ਅੰਦਰ ਤਾਂ ਖੇਤ ਐਨ ਭਰ ਗਏ ਪਾਣੀ ਨਾਲ।
ਉਹ ਅਰੇ
ਕਿਆ ਹੋ ਗਿਆ? ਪਾਣੀ ਚੱਲਦਾ ਚੱਲ। ਹੇ ਹੇ ਗਿਰਨਾ ਨਹੀਂ, ਹੇ ਹੇ ਗਿਰ ਗਈ ਪਾਣੀ ਚ। ਚੱਲ ਕਿਹੜਾ ਡੂੰਘਾ ਉਹ ਲੈ, ਡੂੰਘਾ ਪਾਣੀ। ਕਿਆ ਹੋ ਗਿਆ?
ਡਰ ਲੱਗ ਰਿਹਾ।
ਲੈ ਇੰਨਾ ਕਿੰਨਾ ਕੁ ਪਾਣੀ ਹੈ? ਚੱਲ ਬਈ ਚੱਲ ਚੱਲ ਚੱਲ। ਪਾਣੀ ਬੱਟ ਬੰਨ ਚੱਲਿਆ ਹੋਇਆ। ਪਾਣੀ ਕਿੰਨਾ ਸ਼ੁਭ?
ਇੰਨਾ।
ਕਿੰਨਾ?
ਇੰਨਾ।
ਇੰਨਾ ਕਿੰਨਾ?
ਇੰਨਾ ਹੀ।
ਲੈ ਵੀ ਮੋਟਰ ਵੀ ਗਿੱਲੀ ਵੀ।
ਬਲੂਬੇਰੀ
ਅਮਰੂਦ ਹੈ ਨਹੀਂ ਅਮਰੂਦ।
ਆ ਕੇ ਲੱਗ ਪਿਆ।
ਕਿਆ ਹੈ?
ਪੂਰੀ ਪੂਰੀ ਲੱਗ ਪਿਆ।
ਮੂਦ ਮੂਦ ਨਹੀਂ ਹੈਗੇ ਅਮਰੂਦ।
ਆ ਗਿਆ।
ਅਮਰੂਦ ਹੈਗੇ ਆ।
ਦੇ ਦੇ।
ਦੇਖਦੇ ਪਹਿਲਾਂ ਪਾਣੀ ਤਾਂ ਦੇਖ ਲਈਏ ਕਿੰਨਾ ਹੈ। ਲੈ ਵੀ ਐਨ ਤੁਣ ਤੁਣ ਤੱਕ ਭਰਤੇ ਬਈ ਖੇਤ। ਕਿੰਨਾ ਪਾਣੀ ਸ਼ੁਭ?
ਇੰਨਾ।
ਇੰਨਾ ਪਾਣੀ ਆ ਗਿਆ।
ਨਾ ਬਈ, ਇਹਨੇ ਖੜਾਤਾ ਧਾਨਾਂ 'ਚ ਪਾਣੀ। ਐ ਚੱਲੀਏ ਚੱਲੀਏ,
ਕੀ ਨੂੰ ਵੀ ਲੈ ਕੇ ਜਾਣੀ ਮੈਂ।
ਚੱਲ ਅਮਰੂਦ ਦਵਾਉਂਦਾ ਤੈਨੂੰ ਅਮਰੂਦ। ਲੋ ਜੀ, ਚੋਈ ਦਾ ਚੱਲ ਪਿਆ ਐਨ ਭਰ ਕੇ, ਟੋਬਾ ਸਾਡਾ ਉਛਲ ਗਿਆ ਐਨ। ਸਪੀਡ ਦੇਖੋ ਪਾਣੀ ਦੀ। ਤੇ ਲੋ ਜੀ, ਪਹੁੰਚ ਗਏ ਦੂਜੀ ਮੋਟਰ 'ਤੇ। ਇੱਧਰ ਪਾਣੀ ਚੈੱਕ ਕਰੋ, ਟੱਪਣ ਨੂੰ ਫਿਰਦਾ। ਚਲੋ ਮੈਂ ਇੱਕ ਹੋਰ ਬੰਦੇ ਨਾਲ ਬੁਲਾਉਂਦਾ। ਹਾਂਜੀ,
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ।
ਠੀਕ ਹੈ ਜੀ, ਚੱਲੀਏ ਦੇਖੀਏ ਮੋਟਰ।
ਹਾਂਜੀ ਹਾਂਜੀ। ਹਾਂ, ਚਲੋ ਚਲੋ।
ਪਾਣੀ ਓ ਪਾਣੀ ਹੋ ਗਿਆ,
ਹਾਂ, ਬਾਬੇ ਨੇ ਰੰਗ ਲਾ ਦਿੱਤਾ ਇਹ।
ਖੰਘ ਛਿੜ ਗਈ ਦੀ। ਲੈ ਬਈ, ਇੱਧਰ ਨੂੰ ਟੱਪਣ ਨੂੰ ਫਿਰਦਾ ਪਾਣੀ ਦਾ ਉੱਪਰ ਨੂੰ। ਹਾਂਜੀ, ਠੀਕ ਹੈ ਜੀ, ਪਾਣੀ ਉਹ ਪਾਣੀ ਕਰਤਾ
यहाँ देखिए, बहुत बुरा हाल कर दिया है कि कमाई नहीं देता है।
ਨਾ। ਮੈਂ ਕਿਹਾ ਤਿੰਨ ਮਹੀਨੇ ਹੋ ਚੱਲੇ ਤੁਹਾਡੇ, ਹੁਣ ਨਹੀਂ ਕੰਮ ਹੁੰਦਾ।
ओह, कमाई नहीं हो। आज दिया था सवेरे दो फांका बानिया है, फिर आ गया तो से बारिश हो गया, सारा गिल्ला हो गया कपड़ा।
ਹੂੰ, ਠੀਕ ਠੀਕ।
हाँ,
ਹਾਂ ਅੰਕਲ, ਠੀਕ ਹੈ।
वो कद्दू था तीन चार लग गया, ले गया था।
ਹਾਂ, ਲੈ ਗਿਆ ਲੈ ਗਿਆ।
फिर मैं तो हैरान हो गया था, मैं कहा फिर कोई तोड़ के ले।
ਨਾ ਨਾ, ਕੱਲ ਆ ਕੇ ਕੱਲ ਤੋੜ ਲੈ ਕੇ ਤੇ ਅਸੀਂ ਬਹੁਤ ਜ਼ੋਰ ਅੰਕਲ ਉਰੇ।
ਹੂੰ।
ਤੁਸੀਂ ਜੇ ਮੈਂ ਉਹ ਤੋੜ ਲੇਗਾ ਬੰਦਾ ਉੱਪਰ ਤੇ ਆਹ ਆਪਣਾ ਕਿਆ ਨਾਮ ਹੈ, ਤੋਰੀਆਂ ਬੇਲੇ ਪੱਟ ਗਿਆ।
ਬਸ।
ਉਦੋਂ ਕੱਦੂ ਦੇਖ ਕੇ ਗਿਆ ਦੋ ਸ਼ਾਮ ਨੂੰ, ਮੈਂ ਚੱਲ ਸਵੇਰੇ ਤੋੜੂੰਗਾ, ਹਲੇ ਤਾਂ ਕਿਆ ਤੋੜਦੇ, ਸਵੇਰੇ ਹੁੰਦੇ ਹੁੰਦੇ ਗਾਇਬ।
ਕਿਆ ਪਤਾ ਵੀ ਕੋਈ ਨਹੀਂ ਭਾਈ ਕੀ ਜਾਂਦੇ ਭੱਜੇ।
ਨਹੀਂ, ਇਹ ਤਾਂ ਹੁੰਦੇ ਲੇਟ ਹੈ। ਲੈ ਬਈ ਬੂਟੇ ਇਹ ਤਾਂ ਫਾਲਤੂ ਹੈ। ਅਹ ਬੂਟੇ ਨੇ ਤਾਂ ਹੋ ਗਿਆ ਪਾਣੀ ਉਹ ਪਾਣੀ।
ਪਾਣੀ ਇੰਨੇ ਦਾ ਨਹੀਂ ਉਤਰਨਾ ਇਹਦਾ।
ਬਹੁਤ ਦਿਨ ਦਾ ਖੜਾ, ਅੱਜ ਤਾਂ ਥੋੜੀ ਆ।
ਅੱਛਾ।
ਚਾਰ ਕੁ ਦਿਨ ਪਹਿਲਾਂ ਸੁੱਕਿਆ, ਜਿੱਦਣ ਇੱਕ ਦੋ ਦਿਨ ਧੁੱਪ ਚੜੀ ਤੀ ਆ, ਫੇਰ ਪਾਣੀ ਉਹ ਪਾਣੀ ਹੋ ਗਿਆ ਉਹਦੇ ਬਾਅਦ।
ਆ ਦੇ ਲੱਡ ਪੁੱਤ ਤਾਂ ਖੜਾਂ ਤਾਂ ਫਿਰ।
ਚਲ ਪਾਣੀ ਨਿਕਲ ਜੂ, ਹਵਾ ਨਾ ਚੱਲੇ। ਬੂਟੇ ਘੇਰ ਤੇ ਨਾ, ਉਹ ਦੇਖੋ ਪਿਛਲੀ ਲਾਈਨ ਕਿੱਦਾਂ ਵਿਛਾਤੀ, ਕਰਤੇ ਟੇਢੇ,
ਹੂੰ। ਇਹ ਭੈਣ ਚੋਦ ਦੇ ਖੜੇ ਵੀ ਨਹੀਂ ਹੋਣੇ ਤੇਰੇ।
ਇਹ ਸਿੱਧੇ ਵੀ ਨਹੀਂ ਹੋਣੇ ਹਨਾ।
ਮੈਂ ਤਾਂ ਕਹਿੰਦਾ ਮੈਂ ਇੱਕ ਹੋਰ ਕਰਦਾ ਇਹਨੂੰ।
ਹਾਂ,
ਬੰਦਾ ਹੈਗਾ ਤਾਂ ਰਿਸ਼ਤੇਦਾਰ, ਪੈਸੇ ਖੁੱਲੇ ਲਾਉਣ ਵਾਲਾ।
ਅੱਛਾ,
ਭੈਣ ਚੋਦ ਨੂੰ ਵੇਚਦੇ ਆ।
ਇਹ ਡੈਡੀ ਆ ਕੇ ਦੇਖੂਗੇ, ਪਿੱਛੇ ਵੀ ਪਾਣੀ ਖੜਾ ਤੇ ਆ।
ਆਹੋ। ਪਾਣੀ ਬਹੁਤ ਜਾਂਦਾ। ਮੈਂ ਚੌ- ਸੋਲਾਂ ਬੂਟੇ ਤੇ ਚੌਦਾਂ ਕੁ ਬੂਟੇ ਆ ਉਹਦੇ, ਬਾਰਾਂ ਤੇਰਾਂ।
ਅੱਛਾ ਜੀ,
ਬੱਕਰੀ ਚੋਰ ਦੇ ਮੈਂ ਵੀਹ ਹਜ਼ਾਰ ਦੇ ਵੇਚਤੇ।
ਬੱਲੇ, ਠੀਕ ਹੈ ਠੀਕ ਹੈ।
ਫਿਰ ਭਾਣਜੇ ਦੇ ਤੇ ਫਿਰ ਪਾਣੀ ਪੂਣੀ ਆ ਦੇ।
ਇਹ 'ਚ ਵੀ ਪਾਣੀ ਖੜਾ, ਇੱਕ ਆਹ ਗੇਰ ਤੇ ਆ। ਆਹ ਲਾਈਨ ਤਾਂ ਹੋ ਗਈ ਟੇਢੀ, ਇਹ ਵੀ ਇਹਨਾਂ ਨੇ ਸਾਂਭੀ ਵੀ ਆ।
ਇਹ ਵੀ ਘੇਰ ਲੈਣਾ ਇਹਨਾਂ ਨੇ ਨਾਲ।
ਕਿਹੜੇ ਗੇਰ ਲੈਣਗੇ ਪਾਣੀ? ਇਹ ਇਹ ਇਹਨਾਂ ਦਾ ਪਾਣੀ ਜਮਾਂ ਵੀ ਨਹੀਂ ਸੁੱਕਿਆ। ਆਪਣੇ ਤਾਂ ਖੇਤ ਫੇਰ ਵੀ ਸੁੱਕੇ ਜਾਂਦੇ ਤੇ ਇਹ ਨਹੀਂ ਪਾਣੀ ਸੁੱਕਿਆ ਖੇਤਾਂ ਦਾ।
ਉਹੀ ਤਾਂ ਗੱਲ ਆ ਨਾ
ਚੱਲ ਇਹ ਆਪਣੇ ਕਹਿੰਦਾ ਫੇਰ ਵੀ ਬਚਾਓ ਹੈ। ਉਧਰ ਡੇਰਾ ਬਾਬਾ ਨਾਨਕ ਕਹਿੰਦੇ ਦੇਖੋ, ਮੈਂ ਉਧਰ ਸਮਝ ਲਓ
ਬਾਈ, ਉੱਥੇ ਵਿਆਹ ਨੰਗਲ ਨੰਦ ਉਹ ਭਾਖੜਾ ਡੈਮ ਕੋਲ ਸੁਲਤਾਨਪੁਰ ਨਾ ਉੱਥੇ
ਹਾਂ ਉਧਰ ਦੋ ਸਾਲ ਜਾਂ ਸਾਲ ਖੇਤੀ ਨਹੀਂ ਹੋਣੀ ਆਪਣੀ।
ਬਈ ਬਹੁਤ ਬੁਰਾ ਹਾਲ ਆ ਬਾਈ।
ਹੂੰ
ਪਪੂਲਰ ਆ ਦੇਖੀ ਤੂੰ ਇੱਥੇ ਦੌਲਤਪੁਰ ਦੇ ਕੋਲ ਜਿੱਥੇ ਕਰਤਾਰ ਸੀ ਬਾਬੇ ਜਗ੍ਹਾ ਬਾਈ, ਐਡਾਂ ਹੀ ਪਪੂਲਰਾਂ ਦੇ ਲਾਈਨੇ ਕਿੱਲੇ ਦੇ ਕਿੱਲੇ ਚੱਕਦਾ ਦਰਿਆ।
ਹਾਂ, ਆਪਣੇ ਵੀ ਇੱਧਰ ਜਾ ਇੱਕ ਨਹੀਂ ਚੱਕਦਾ ਬਈ, ਜਾਂ ਫਾਂਟ ਲੱਗਦੀ ਇੱਕ ਸਾਈਡ।
ਢਾਹ ਢਾਹ ਲੱਗ ਗਈ ਉਹ ਬਹੁਤ।
ਹੂੰ ਆਪਣੇ ਦੇਖ ਲਓ, ਆਹ ਜਦ ਆਹ ਨਦੀ ਟੁੱਟੀ ਦੀ ਚੌਂਤੇ ਸਾਲ ਮਿੱਟੀ ਨਹੀਂ ਸੈੱਟ ਹੋਈ ਦੀ ਇਹਨਾਂ ਤੇ।
ਹੋਰ ਉੱਤੇ ਹੂੰ
ਉਧਰ ਫੇਰ ਵੀ ਦੇਖ ਲਓ, ਹਫਤਾ ਹੋ ਚੱਲਿਆ ਪਾਣੀ ਚੱਲਦੇ ਨੂੰ ਉੱਥੇ।
ਫੇਰ
ਕਿ- ਕਿਹੜੇ ਹਿਸਾਬ ਨਾਲ ਹੋਣਾ। ਲੈ ਵੀ ਅੱਜ ਵੀ ਖੜ ਗਿਆ ਪਾਣੀ ਐ ਤਾਂ ਕਿਆਰੀ ਚ।
ਦੇਖ ਤੁਸੀਂ ਪਲਾਸਟਿਕ ਕੇ ਬਹੁਤ ਕੱਟੀ ਗਈ ਪਈ ਹੈ।
ਤੁਹਾਡਾ ਰਹਿੰਦਾ, ਵੇਚ ਦਿਓ, ਵੇਚ ਦਿਓ, ਵੇਚਣੀ।
ਹੈਂ ਮੈਂ ਕਿੱਥੇ
ਲੈ ਬਈ, ਐ ਜੀ ਵੀ ਪਾਣੀ ਉਹ ਪਾਣੀ ਖੜਾ ਅੱਜ। ਸ਼ੁਕਰ ਆ ਕੱਲ ਕੱਦੂ ਤੋੜ ਲਏ ਕਿ ਨਹੀਂ ਖਰਾਬ ਕਰ ਦੇਣੇ ਤੇ।
ਆ
ਬਹੁਤ ਜਣੇ ਪੁੱਛਦੇ ਤੇ ਗੁੱਜਰ ਅੰਕਲ ਕਿੱਥੇ ਆ, ਗੁੱਜਰ ਅੰਕਲ ਕਿੱਥੇ ਆ? ਲੋ ਜੀ, ਅੱਜ ਆ ਗਿਆ।
ਅੱਛਾ,
ਅੰਕਲ ਗਿਆ ਹੋਤਾ ਕਿਤੇ ਨਾ ਉੱਥੇ,
ਮੈਂ ਸੈਕਟਰ ਕੋ ਗਿਆ।
ਦੋ ਮਹੀਨੇ ਲਾ ਕੇ ਆਇਆ ਉੱਥੇ।
ਉਹ ਫਿਰ ਮੈਂ ਕਿਹਾ ਉਰੇ ਵੀ ਕੀ ਕਰਨਾ, ਇੱਥੇ ਕੰਮ ਕਾਰ ਮਿਲੀ ਗਿਆ, ਖਾਣੇ ਜਗਾੜ ਚੱਲੀ ਗਿਆ ਆਪਣਾ।
ਹਾਂ, ਅੱਛਾ, ਠੀਕ ਠੀਕ ਠੀਕ।
ਧਾਨਾਂ 'ਚ ਕੱਖ ਕੱਢਣੇ, ਠੇਕਾ ਕਰ ਲਈ ਤੇ ਚਾਰ ਤਿੰਨ ਚਾਰ ਜਣੇ ਹੈਗੇ ਤੇ ਮੇਰਾ ਭਾਣਜਾ ਹੋਰ ਮੁੰਡੇ ਦੋ
ਹਾਂ ਹਾਂ ਹਾਂ। ਅੱਛਾ, ਤਾਂ ਉਰੇ ਵੀ ਦੇਖਦੇ ਹੁਣ ਪਾਣੀ ਸੁੱਕੇ ਦੇ ਕੰਮ ਕਰ ਹੋਣਾ ਉਰੇ ਤਾਂ।
ਕੱਲਾ ਹੈ ਜਗਾੜ। ਕੋਈ ਨਹੀਂ
ਹੂੰ ਇਹ ਦੇਖਾਂਗੇ,
ਆ ਬੇਲ ਬੂਲ ਦਾ ਵੀ ਜੁਗਾੜ ਜਿਹਾ ਕੱਢੇ ਦੇ ਭੈਣ ਚੋਦ ਦਾ।
ਕੱਢ ਦੇਣੀਆਂ ਬੇਲਾਂ ਸਾਰੀਆਂ ਹੁਣ।
ਹੋਰ ਉਧਰ ਉਹਦੇ ਉੱਤੇ ਕਿਆਰੀ ਚੋਂ ਕੱਢ ਲਾ।
ਹੂੰ ਤੇ ਲੋ ਜੀ, ਚੱਲੀਏ ਘਰ ਨੂੰ। ਉਰੇ ਦਾ ਬਾਈ ਮੱਛਰ ਹੈ। ਉਹ ਕਰ ਦਿਓ ਪਿੱਛੇ ਪੱਖਾ, ਮੈਂ ਬੰਦ ਮੈਂ ਕਰ
ਨਾ ਹੁਣ ਤਾਂ ਆਪਾਂ ਲੱਠੀ ਵਗੈਰਾ ਨਹੀਂ।
ਤੁਰਨ ਲੱਗੇ ਲਾਠੀ ਬਗੈਰ ਫਰਕ ਪੈ ਗਿਆ ਹੈ।
ਹੂੰ।
ਤਾਂ ਅੰਕਲ ਕਹਿੰਦਾ ਹੁਣ ਮੋਰੀ ਆ ਜਾਇਆ ਕਰਨਾ,
ਹਾਂ,
ਮੀਂਹ ਜਿਹਾ ਸੈੱਟ ਹੋ ਜਾਵੇ ਫੇਰ ਦੇਖਦੇ ਆ ਉਰੇ।
ਹੋਰ ਸਭ
ਹੂੰ। ਤੇ ਵੀਡੀਓ ਕਰਦੇ ਬੰਦ ਤੇ ਮਿਲਦੇ ਕਿਸੇ ਅਗਲੇ ਬਲੌਗ 'ਚ।